Sada putih ketomilu gawe, putih ketomilu. Sada putih ketomilu. Merah, merah, keriya, kiri, keriye. Sorry, merah, kiri, keriya. ਵੇ ਝੱਡ ਗਿਆ ਵੇ ਹਾਂ ਨਾਲ ਆ ਪਈ ਜੇ ਸਾਰੇ ਝੱਡ ਗਿਆ ਵੇ ਕ ਹ ਇਨਸਾਨ ਦੇ ਨਾਤੇ ਸਾਡਾ ਕੋਈ ਹੋਇਆ ਨਾ ਪੁੱਤ ਮਰ ਗਿਆ ਸਾਡੇ ਕੋਈ ਹੋਰ ਪੁੱਤ ਮਰ ਗਿਆ ਆ ਕੇ ਫੇਰ ਲੋ ਉੱਥੇ ਚੱਕਾਂਗੇ ਜੀ ਮੈਂ ਬੇਕਸੂਰ ਹਾਂ ਮੇਰੇ ਤੇ ਵੀ ਕੋਈ ਕਰ ਸਕਦੇ ਹੋ ਭਾਰ ਭਾਈ ਆ ਤਾਂ ਕਾਨੂੰਨ ਹੋਰ ਮਰੂ ਸਾਡਾ ਪੁੱਤ ਇੱਕ ਮਿੰਟ ਜੀ ਸਾਡੇ ਕੋਈ ਆ ਕੇ ਖੜਿਆ ਵੀ ਸਾਥੋਂ ਕਰਦੀ ਹੋਗੀ ਕੋਈ ਚੁਰਮ ਨਹੀਂ ਆਇਆ ਕੋਈ ਪਰਿਵਾਰ ਦਾ ਸ਼ੁਕਤ ਦਾਦਾ ਇਹ ਤਾਂ ਕਿ ਨਹੀਂ ਆਇਆ ਸਾਡੇ ਤੇ ਅਟੈਕ ਹੋਇਆ ਨਾ ਅਟੈਕ ਇਹ ਕਰਦਾ ਦਿੰਦੇ ਸੀ ਉਹ ਭਤੀਜਾ ਗੁਰਪ੍ਰੀਤ ਸਿੰਘ ਹਾਂ ਜੀ ਬਾਪੂ ਛੋਟਾ ਨਾਮ ਮੇਰਾ ਨਾਮ ਜਗਿੰਦਰ ਸਿੰਘ ਮੇਰਾ ਪਤੀਜਾ ਗੁਰਪ੍ਰੀਤ ਸਿੰਘ ਕਮਲਪ੍ਰੀਤ ਸਿੰਘ ਪਰ ਕੀ ਉਹਨਾਂ ਦੀ ਪਰਸੋ ਚਾਂਚਕ ਇੱਕ ਐਕਸੀਡੈਂਟ ਦਰਾਂ ਮੌਤ ਹੋ ਗਈ ਉਸ ਕਾਰਨ ਸਾਡੇ ਨਾਲ ਕਿਸਾਨ ਜਥੇਬੰਦੀਆਂ ਬਿਜਲੀ ਬੋਰਡ ਸਾਡੇ ਨਾਲ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਰਿਹਾ ਬਹੁਤ ਸਾਡੀ ਮਦਦ ਕੀਤੀ ਹੈ ਪਰ ਇਸ ਦੇ باوجود ਅਸੀਂ ਇਨਾਂ ਕ ਦੁਖੀ ਹਿਰਦੇ ਨਾਲ ਕਹਿੰਦੇ ਆ ਵੀ ਸਾਡੇ ਨਾਲ ਜਿੰਨੇ ਕ ਮਦਦ ਕੀਤੀ ਆ ਬਹੁਤ ਬਹੁਤ ਧੰਨਵਾਦ ਆ ਸੀ ਜੀ ਦਾ ਬਹੁਤ ਬਹੁਤ ਧੰਨਵਾਦ ਆ ਬਾਰ ਬਾਰ ਇਸ ਤੋਂ ਜ਼ਿਆਦਾ ਅਸੀਂ ਕੁਝ ਨਹੀਂ ਬੋਲ ਸਕਦੇ ਕਿਉਂਕਿ ਬੋਲਣ ਤੋਂ ਕੋਈ ਸਾਡੇ ਦੇ ਵਿੱਚ ਇੰਨਾ ਦੁੱਖ ਦਰਦ ਅੰਦਰ ਹੈ ਸਾਡਾ ਪੁੱਤ ਵਾਪਸ ਨਹੀਂ ਆ ਸਕਦਾ ਸਾਡਾ ਪੁੱਤ ਪਤਾ ਨਹੀਂ ਕਿੱਥੇ ਸੋ ਗਿਆ ਜਾਂ ਕਿ ਪਤਾ ਨਹੀਂ ਕਦ ਆਊਗਾ ਵਾਪਸ ਅਸੀਂ ਉਸ ਬੋਤਲ ਨੂੰ ਦਿਵਾਰੇ ਦੇਖਦੇ ਰਹਾਂਗੇ ਸਾਡਾ ਪੁੱਤ ਕਿੱਥੋਂ ਮਿਲੂਗਾ ਓਏ ਪੁੱਤ ਕਿੱਥੋਂ ਆ ਬਈ ਲੋ ਸਾਡੇ ਪੁੱਤ ਕਿੱਥੋਂ ਆ ਬਈ ਲੋ ਸਾਡੇ ਪੁੱਤ ਨੇ ਕਿਦੋਂ ਨਹੀਂ ਮਿਲਣਾ ਵਾਪਸ ਸਰਕਾਰਾਂ ਪੈਸੇ ਦੇ ਦੇਣਗੀਆਂ ਸਰਕਾਰਾਂ ਦੇ ਪੈਸੇ ਕਿਹੜਾ ਸੀ ਚੱਪੜੇ ਨੇ ਪਰ ਅਸੀਂ ਇੰਨਾ ਕਹਿੰਨੇ ਆ ਜੋ ਵੀ ਇਨਸਾਨ ਇਸ ਚੀਜ਼ 'ਚ ਗਲਤੀ ਕਰਦਾ ਜਨਰੇਟਰ ਚਲਾਉਂਦਾ ਐ ਤੂੰ ਪਹਿਲਾਂ ਦੋ ਪੀੜੀਆਂ ਸਾਡੇ ਜਿਹੜੇ ਦਾਦੇ ਪਰਦਾਦੇ ਸੀ ਉਹ ਗਰਮੀਆਂ ਨਾਲ ਪੱਕੀਆਂ ਝੱਲ ਮਾਰ ਕੇ ਨਹੀਂ ਕੱਟਦੇ ਸੀ ਅਸੀਂ 1 ਘੰਟਾ ਬਿਜਲੀ ਖਰਾਬ ਹੋ ਜੇ 1 ਘੰਟਾ ਨਹੀਂ ਕੱਟ ਸਕਦੇ ਉਠੀਏ ਸਿੱਧੀਆਂ ਤਾਰਾਂ ਪਾ ਕੇ ਅਗਲਾ ਨਾਲ ਦੀ ਨਾਲ ਜੇਦੀ ਜਨਰੇਟਰ ਚਲਾ ਦਿੰਦਾ ਜਿਹੜਾ ਬੰਦਾ ਕੰਮ ਕਰਦਾ ਉਹਦਾ ਜੇਦੀ ਵਿਚਾਰੇ ਦਾ ਨੁਕਸਾਨ ਹੋ ਜਾਂਦਾ ਪਰ ਉਸ ਨੁਕਸਾਨ ਨੂੰ ਕੌਣ ਪਰਪਾਈ ਕਰੂਗਾ ਅੱਜ ਸਾਡਾ ਪੁੱਤ ਚਲਿਆ ਗਿਆ ਦੁਨੀਆ ਤੋਂ ਅਸੀਂ ਕਿਨੂੰ ਉਹ ਕਰੀਏ ਪਰ ਉਸ ਦੇ ਬਾਵਜੂਦ ਸਰਕਾਰਾਂ ਇਸ ਚੀਜ਼ ਵੱਲ ਧਿਆਨ ਦੇਣ ਜਿਹੜਾ ਬੰਦਾ ਗੁਨਾਹ ਕਰਦਾ ਕੋਈ ਵੀ ਗੁਨਾਹ ਕਰੇ ਉਸ ਨੂੰ 2 ਸਾਲ ਦੀ ਸਜ਼ਾ 10 ਲੱਖ ਰੁਪਏ ਜੁਰਮਾਨਾ ਲਾਵੇ ਸਰਕਾਰ ਅਸੀਂ ਇਹ ਕਹਿੰਨਾ ਸਾਡਾ ਕੋਈ ਬਗਾਨ ਪੰਜਾਬ ਦਾ ਪੁੱਤ ਕਾਲੂ ਨਾ ਮਰੇ ਸਾਨੂੰ ਅੱਜ ਵੀ ਦੁੱਖ ਨਹੀਂ ਹੈ ਵੀ ਜੇ ਸਾਡਾ ਪੁੱਤ ਮਰ ਗਿਆ ਕੋਈ ਹੋਰ ਸਾਡੂੰ ਉਦੋਂ ਵੀ ਦੁੱਖ ਪਤਾ ਹੈ ਕਾਲੂ ਇਹ ਚੀਜ਼ ਨਾ ਹੋਵੇ ਅਸੀਂ ਇਹ ਕਹਿੰਦੇ ਹਾਂ ਵੀ 10 ਲੱਖ ਰੁਪਏ ਜੁਰਮਾਨਾ 2 ਸਾਲ ਦੀ ਸਜ਼ਾ ਕੋਈ ਵੀ ਕਰੂਗਾ ਲੈਣ ਗਈਲੀ ਅਗਲਾ ਪਹਿਲਾ ਡਰੂਗਾ ਵੀ ਆਪਾਂ ਨੂੰ ਜੇਲ੍ਹ ਘਟਣੀ ਪਊਗੀ ਸਰਕਾਰਾਂ ਕਰਦੀ ਕੁਝ ਨਹੀਂ ਐਮਐਲਿਆਂ ਤੋਂ ਬੜਿਆ ਬੰਦਾ ਫੋਨ ਕਰਾ ਦਿੰਦਿਆਂ ਨੇ ਜਦੀ ਨਾਲ ਦੀ ਨਾਲ ਅਗਲਾ ਜਿਹੜਾ ਗਨਾ ਕਰਦਾ ਘਰੇ ਬੈਠਾ ਹੁੰਦਾ ਉਹਨੂੰ ਕੋਈ ਪੁੱਛਦਾ ਹੀ ਨਹੀਂ ਗਨਾ ਕਰਨ ਵਾਲੇ ਨੂੰ ਕੋੜਾ ਕੋਈ ਸਜ਼ਾ ਮਿਲਦੀ ਹੈ ਕੋਈ ਨਹੀਂ ਮਿਲਦੀ ਇਹਦਾ ਇੱਕ ਲਿਖੇ ਜੋਕੇ ਨੇ ਲੇਪੇ ਪੋਚੇ ਮਾਰ ਕੇ ਉੱਥੇ ਝਾਰ ਦਿੰਦੇ ਨੇ ਪਰਚੇ ਬਸ ਉੱਥੇ ਹੀ ਰਹਿ ਜਾਂਦੇ ਨੇ ਟਾਣਾ ਜੋ ਰੁੱਲਦੇ ਰਹਿੰਦੇ ਨੇ ਬਸ ਇੰਨਾ ਕਹਿਣਾ ਹੋਇਆ ਕੇ ਮਾਂ ਦਾ ਜੱਜ ਤਾਂ ਵੈਗਰੀ ਜਗਾ ਗੱਲ ਸਾਹ ਬਈ ਫਤੇ ਤੁਹਾਡਾ ਪੁੱਤ ਕਿੱਥੋਂ ਮਿਲੂਗਾ ਓਏ

ਆ ਮਾੜਾ ਲਾ ਪਈਏ ਜਦ ਸਾਰੇ ਝੱਡ ਗਿਆ ਵੇ ਕ ਹ ਇਨਸਾਨ ਦੇ ਨਾਤੇ ਸਾਡਾ ਕੋਈ ਹੋਇਆ ਨਾ ਮਰ ਗਿਆ ਸਾਡੇ ਕੋਈ ਹੋਰ ਪੁੱਤ ਮਰ ਗਿਆ ਜਾ ਕੇ ਫੇਰ ਲੋ ਉੱਥੇ ਚੱਕਾਂਗੇ ਜੀ ਮੈਂ ਬੇਕਸੂਰ ਹ ਮੇਰੇ ਤੇ ਵੀ ਕੋਈ ਕਰ ਸਕਦੇ ਹੋ ਭਾਰ ਭਾਈ ਆ ਤਾਂ ਕੱਲ ਨੂੰ ਹੋਰ ਹੋਰ ਮਰੂਗਾ ਸਾਡਾ ਪੁੱਤ ਇੱਕ ਮਿੰਟ ਜੀ ਸਾਡੇ ਕੋਈ ਆ ਕੇ ਖੜਿਆ ਤੋਂ ਰਾਤੀ ਹੋ ਗਈ ਕੋਈ ਜੁਰਮ ਨਹੀਂ ਆਇਆ ਕੋਈ ਪਰਿਵਾਰ ਦਾ ਕੋਈ ਦਾਦਾ ਦਾ ਇੰਦੱਕ ਨਹੀਂ ਆਇਆ ਸਾਡੇ ਤੇ ਅਟੈਕ ਹੋਇਆ ਨਾ ਟੈਕ ਇਹ ਕਰਦਾ ਦਿੰਦੇ ਸੀ ਉਹ ਰਾਤੀ ਲਗਾਤਾਰ ਗੱਲਬਾਤ ਚੱਲ ਰਹੀ ਸੀ ਪ੍ਰਸ਼ਾਸਨ ਨਾਲ ਮੀਟਿੰਗਾਂ ਚੱਲ ਰਹੀਆਂ ਸੀ ਸਾਡੇ ਡਿਪਾਰਟਮੈਂਟ ਨਾਲ ਮੀਟਿੰਗਾਂ ਚੱਲ ਰਹੀਆਂ ਸੀ ਉਸ ਤੋਂ ਰਾਤ ਤਕਰੀਬਨ 8:30 ਤੋਂ ਲੈ ਕੇ ਦੇਰ ਰਾਤ ਤੱਕ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ ਸੰਗਰੂਰ ਜਿਹਦੇ ਵਿੱਚ ਸਾਡੀ ਜਿਹੜੀ ਇੱਥੋਂ ਦੀ ਕਮੇਟੀ ਸੀਗੀ ਜਿਹੜੇ ਸਾਰੇ ਸਟੇਟ ਦੇ ਆਗੂ ਹੈ ਉਹ ਅਸੀਂ ਗਏ ਆ ਉੱਥੇ ਔਰ ਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਕਿਉਂਕਿ ਅੱਜ ਬੀਓਡੀ ਦੀ ਮੀਟਿੰਗ ਆ ਜਿਹਦੇ ਵਿੱਚ ਸਾਡੀ ਬਿਲੀ ਬੋਰਡ ਦੇ ਨਾਲ ਜਿੰਨੇ ਵੀ ਸਬੰਧ ਸਾਡੇ ਕਰਮਚਾਰੀਆਂ ਦੇ ਮਸਲੇ ਹੁੰਦੇ ਆ ਉੱਥੇ ਹੱਲ ਹੁੰਦੇ ਆ ਉੱਥੇ ਮਤੇ ਪਾਸ ਹੁੰਦੇ ਆ ਕੋਈ ਵੀ ਮੰਗ ਜਦੋਂ ਰੱਖਦੇ ਆ ਉਹ ਬੀਓਡੀ ਦੀ ਪ੍ਰਵਾਨਗੀ ਤੋਂ ਬਿਨਾਂ ਸਾਡੇ ਤੇ ਲਾਗੂ ਨਹੀਂ ਹੁੰਦੀ ਆ ਵੀਰ ਜੀ ਜਿਹੜੇ ਮੋਟਰਸਾਈਕਲ ਹੈ ਜੀ ਉਹ ਪ੍ਰਵਾਨਗੀ ਨਹੀਂ ਮਿਲਦੀ ਉਹਨੂੰ ਜਦੋਂ ਬੀਓਡੀ ਪ੍ਰਵਾਨਗੀ ਦੇ ਦਿੰਦੀ ਆ ਉਹ ਜਣੀ ਕਿ ਲਾਗੂ ਹੋ ਜਾਂਦੀ ਆ ਹੁਣ ਗੱਲ ਇਹ ਆ ਵੀ ਨਾ ਹੀ ਤੇ ਅਸੀਂ 12 ਤਰੀਕ ਦੀ ਬੀਓਡੀ ਰੱਖਾਈ ਸੀ ਤੇ ਨਾ ਹੀ ਸਾਡੇ ਸਾਥੀ ਦਾ ਮਰਨਾ ਲਿਖਿਆ ਸੀ ਉਹ ਅਚਨਚੇ ਤੇ ਦੋ ਡੇਟਾ ਪਿੜੀਆਂ ਨੇ ਔਰ ਉਹਦੇ ਚ ਅੱਜ ਡਾਇਰੈਕਟਰ ਸਾਹਿਬ ਆਏ ਸੀਗੇ ਮਾਨਯੋਗ ਡੀਪੀਐਸ ਗਰੇਵਾਲ ਸਾਹਿਬ ਉਹਨਾਂ ਨੇ ਇੱਥੇ ਆ ਕੇ ਸਾਡੇ ਨਾਲ ਪਹਿਲਾਂ ਜਥੇਬੰਦੀਆਂ ਨਾਲ ਮੀਟਿੰਗ ਕੀਤੀ ਐ ਔਰ ਉਹਦੇ ਤੇ ਭਰੋਸਾ ਦਵਾਇਆ ਕਿ ਸਾਡੀ ਮੇਨ ਮੰਗ ਸੀਗੀ ਅਸੀਂ 40 ਮੰਗਾਂ ਦਾ ਮੰਗ ਪੱਤਰ ਦਿੱਤਾ ਪਰ ਅਸੀਂ ਇੱਕੋ ਹੀ ਮੰਗ ਤੇ ਹੁਣ ਜਿਹੜੀ ਐਜੀਟੇਸ਼ਨ ਆ ਉਹ ਦਿੱਤੀ ਸੀ ਕਿ ਸਾਡੇ ਸਾਥੀ ਕਮਲਜੀਤ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ 1 ਕਰੋੜ ਦਾ ਜਿਹੜਾ ਮੁਆਵਜ਼ਾ ਉਸ ਪਰਿਵਾਰ ਨੂੰ ਦਿੱਤਾ ਜਾਵੇ ਔਰ ਉਹਨਾਂ ਨੇ ਇੱਕੋ ਹੀ ਗੱਲ ਕਹਿ ਕੇ ਕਹੇ ਨੇ ਉਹ ਉਹਦੇ ਨਾਲ ਨਾਲ ਹੋਰ ਕਈ ਮੰਗਾਂ ਸੀ ਜਿਹੜੀਆਂ ਉਹਨਾਂ ਤੇ ਵੀ ਬੋਲੇ ਨੇ ਉਹ ਉਹ ਕਹਿੰਦੇ ਵੀ ਜਿਹੜਾ ਅੱਜ ਦੀ ਵੀਓਡੀ ਆ ਉਹਦੇ ਵਿੱਚ ਹੀ ਏਜੰਡਾ ਤੁਹਾਡਾ ਪੁੱਟ ਹੋਣਾ ਹੈ ਔਰ ਉੱਥੇ ਮੈਂ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਿਆ ਮੈਂ 1 ਕਰੋੜ ਤੁਹਾਡੇ ਨਾਲ ਵਾਦਾ ਨਹੀਂ ਕਰਦਾ ਪਰ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਿਆ ਮੈਂ ਇਸ ਪਰਿਵਾਰ ਨੂੰ ਦਬਾਉਣ ਦੀ ਕੋਸ਼ਿਸ਼ ਕਰੂੰਗਾ ਤੇ ਅੱਗੇ ਨੂੰ ਜਿੰਨੇ ਵੀ ਸਾਡੇ ਬਿਜਲੀ ਕਰਮਚਾਰੀ ਹੈ ਜਿਹੜੇ ਕਿ ਇਹ ਜੋ ਹਾਸਿਆਂ ਦਾ ਸ਼ਿਕਾਰ ਹੁੰਦੇ ਆ ਉਹਨਾਂ ਤੇ ਪਾਲਿਸੀ ਲਾਗੂ ਹੋਏਗੀ ਕਿੰਨੇ ਲੱਖ ਦਾ ਚੈੱਕ ਦੇ ਗਿਆ 10 ਲੱਖ ਰੁਪਏ ਦਾ ਚੈੱਕ ਹੈ ਜਿਹੜਾ ਐਟ ਅ ਟਾਈਮ ਦਿੱਤਾ ਗਿਆ ਔਰ ਐਸ ਡੀ ਐਮ ਸਾਹਿਬ ਨੇ ਅਨਾਉਂਸ ਕੀਤਾ ਜਿਹੜਾ ਡੀ ਸੀ ਸਾਹਿਬ ਵੱਲੋਂ ਉਹ 5 ਲੱਖ ਦਾ ਚੈੱਕ ਹੈ ਜਿਹੜਾ ਉਹ ਅਨਾਉਂਸ ਕੀਤਾ ਗਿਆ ਪਰਿਵਾਰ ਨੂੰ ਨੌਕਰੀ ਗਰੇਵਾਲ ਸਾਹਿਬ ਇੱਥੇ ਬੋਲ ਕੇ ਗਏ ਆ ਸਾਨੂੰ ਕਿਹਾ ਸੀ ਉਹਨਾਂ ਨੇ ਸਾਡੇ ਵੱਲੋਂ ਤੁਸੀਂ ਬੋਲੋ ਅਸੀਂ ਬੋਲੇ ਆ ਪਰਿਵਾਰ ਨੂੰ ਨੌਕਰੀ ਮਿਲੂਗੀ ਔਰ 58 ਸਾਲ ਤੱਕ ਜਿਹੜੀ ਉਹਦੀ ਸੈਲਰੀ ਹੈ ਉਹ ਉਹਨਾਂ ਦੇ ਪਰਿਵਾਰ ਨੂੰ ਮਿਲਣੀ ਹੈ ਤੇ ਇਹਦੇ ਨਾਲ ਨਾਲ ਜਿਹੜੀ ਪੈਨਸ਼ਨ ਹੈ ਉਸ ਤੋਂ ਬਾਅਦ ਉਹ ਪੈਨਸ਼ਨ ਵੀ ਮਿਲਣੀ ਹੈ ਜਿੰਨੀਆਂ ਕਿ ਜਣੀ ਕਿ ਅਸੀਂ ਡਿਮਾਂਡਾਂ ਰੱਖੀਆਂ ਸੀ ਉਹਨਾਂ ਲਵੇ ਔਰ ਇਹਦੇ ਨਾਲ ਨਾਲ ਅਸੀਂ ਕਿਹਾ ਵੀ ਸਾਡੇ ਜਿਹੜੀ ਸਟਾਫ ਦੀ ਘਾਟ ਆ ਉਹਦੇ ਕਰਕੇ ਸਾਰਾ ਸਿਸਟਮ ਹੈ ਜਿਹੜਾ ਕਲੈਸ਼ ਹੋਣ ਜਾ ਰਿਹਾ ਹੈ ਵੀ ਸਾਡੀ ਇਸ ਗੱਲ ਤੇ ਵੀ ਗੌਰ ਕਰੋ ਔਰ ਲੰਬੇ ਸਮੇਂ ਤੋਂ ਜਿਹੜੇ ਸਾਡੇ ਡੈਥ ਕੇਸ ਦੀਗੇ ਉਹਨਾਂ ਦੀ ਜਿਹੜੀ ਪਿੱਛੇ ਪਰਿਵਾਰਕ ਮੈਂਬਰ ਨੂੰ ਨੌਕਰੀ ਦੇਣੀ ਸੀ ਉਹ ਲੰਮਕਬਸਤਾ ਦੇ ਵਿੱਚ ਨੇ ਉਹ ਅਸੀਂ ਰਾਤ ਡੀਸੀ ਸਾਹਿਬ ਨੂੰ ਵੀ ਜ਼ਿਕਰ ਕੀਤਾ ਸੀਗਾ ਉਹ ਕਹਿੰਦੇ ਵੀ ਪਰਿਵਾਰ ਨੂੰ ਨੌਕਰੀ ਮਿਲ ਜੂਗੀ ਅਸੀਂ ਨਾ ਕਿਹਾ 251 ਨੰਬਰ ਤੇ ਮਿਲਣੀ ਆ ਜਿਹੜੀ ਕਿ ਹੋ ਸਕਦਾ 3 ਸਾਲ ਨਾਲ ਮਿਲੇ ਪਰ ਅੱਜ ਡਾਇਰੈਕਟਰ ਸਾਹਿਬ ਆਦਾ ਕਰਕੇ ਗਏ ਆ ਵੀ ਜਿਹੜੇ ਤੁਹਾਡੇ 250 ਕੇਸ ਉਹ ਪਿਆ ਇਹ ਕਮਲਜੀਤ ਸ਼ਹੀਦ ਹੋਇਆ ਜਿਹੜਾ ਇਹਦੀ ਬਦੌਲਤੋਂ 250 ਪਰਿਵਾਰ ਨੂੰ ਵੀ ਨੌਕਰੀ ਮਿਲੂਗੀ ਇਹ ਸਾਡੀ ਵੱਡੀ ਜਿੱਤ ਹੈ ਅੱਜ ਇਸ ਸ਼ਹੀਦ ਨੇ ਇੱਥੋਂ ਅੱਜ ਭਵਾਨੀਗੜ੍ਹ ਦੀ ਧਰਤੀ ਤੋਂ ਬਹੁਤ ਵੱਡੀ ਲਾਭਮੰਦੀ ਕਰਕੇ ਲੋਕਾਂ ਦੀ ਉਹਦੀ ਲਾਸ਼ ਤੇ ਆਪਾਂ ਖੜੇ ਆ 70 ਤੇ ਖੜੇ ਆ ਬੜੀ ਵੱਡੀ ਪ੍ਰਾਪਤੀ ਆ ਸਾਡੀ ਜਿਹੜੇ ਐਤੋਂ ਪਹਿਲਾਂ ਸਾਡੇ ਸ਼ਹੀਦ ਹੋ ਗਏ ਸਾਥੀ ਉਹਨਾਂ ਦੇ ਪਰਿਵਾਰਾਂ ਦੇ ਵੀ ਬਾਹ ਫੜੀ ਗਈ ਆ ਮੈਨੂੰ ਲੈ ਕੇ ਵੀ ਕੋਈ ਐਮ ਚਰਚਾ ਇਹ ਕੋਈ ਲਗਾਤਾਰ ਦੇਖ ਰਹੇ ਅਸੀਂ ਇਦਾਂ ਦੇ ਹਾਦਸੇ ਜਿਹੜੇ ਸਾਹਮਣੇ ਆਉਂਦੇ ਨੇ ਕਿ ਹਰ ਇੱਕ ਮੁਲਾਜ਼ਮ ਹੈ ਜੋ ਡਿਊਟੀ ਤੇ ਜਾਂਦਾ ਉਹਦੇ ਨਾਲ ਸੇਫਟੀ ਕਿੱਟੇ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਜੋ ਕੋਈ ਵੀ ਅੰਸ਼ਕਾਂ ਨਹੀਂ ਘਟਣਾ ਨਾ ਵਾਪਰ ਸਕੇ ਬਿਲਕੁਲ ਜੀ ਸੇਫਟੀ ਕਿੱਟਾਂ ਬਾਰੇ ਵੀ ਚਰਚਾ ਹੋਈ ਹੈ ਉੱਥੇ ਪਰ ਸੇਫਟੀ ਕਿੱਟਾਂ ਨੇ ਹੁਣ ਜਿਹੜੀਆਂ ਉਹ ਮੁਹੱਈਆ ਕਰਵਾ ਦਿੱਤੀਆਂ ਗਈਆਂ ਨੇ ਸਟੋਰ ਦੇ ਵਿੱਚ ਮੈਂ ਕੱਲ ਵੀ ਬੋਲਿਆ ਸੀ মিডিਆ ਦੇ ਸਾਹਮਣੇ ਵੀ ਸੇਫਟੀ ਕਿੱਟਾਂ 70 ਖਾਲੀ ਪੋਸਟਾਂ ਨੇ ਉਹ 300 ਦਾ ਕੰਮ ਕਰ ਰਹੇ ਐ ਤੇ ਅਸੀਂ ਸੇਫਟੀ ਕਿੱਡ ਕੀ ਦੇ ਪਵਾ ਦੀਏ ਕਿਸੇ ਕਿਸਾਨ ਦੇ ਪਵਾ ਦੀਏ ਜਾਂ ਕਿਸੇ ਆਮ ਪਬਲਿਕ ਦੇ ਆਦਮੀ ਦੇ ਪਵਾ ਦੀਏ ਕਿਉਂਕਿ ਅੱਜ ਦਾ ਜਿਹੜਾ ਸਿਸਟਮ ਹੈ ਉਹ ਪੂਰਾ ਬੁਰੀ ਤਰ੍ਹਾਂ ਮੁਲਾਜ਼ਮਾ ਜਿਹੜਾ ਉਹਦੇ ਉੱਤੇ ਪੂਰਾ ਵਰਡਨ ਹੈ ਔਰ ਜਿਹੜਾ ਸਿਸਟਮ ਅਸੀਂ ਚਲਾ ਰਹੇ ਹਾਂ ਉਹ ਕਿਸਾਨ ਭਰਾਵਾਂ ਤੇ ਆਮ ਪਬਲਿਕ ਦੇ ਸਾਥ ਨਾਲ ਚਲਾ ਰਹੇ ਹਾਂ ਆਦਰਵਾਇਜ਼ ਸਾਡੇ ਵਸਦਾ ਰੋਗ ਹੈ ਨਹੀਂ ਇਹ ਸਿਸਟਮ ਨੂੰ ਚਲਾਉਣ ਦਾ ਸੰਸਕਾਰ ਕਿੱਥੇ ਹੋਣ ਇਹਦੀ ਵੀ ਜਾਣਕਾਰੀ ਦਿਓ ਸੰਸਕਾਰ ਹੈ ਜਿਹੜਾ ਉਹਦਾ ਜੱਦੀ ਪਿੰਡ ਜਿਹੜਾ ਪਿੰਡ ਖੇੜਕੀ ਹੈ ਮੈਂ ਇੱਥੇ ਅਨਾਉਂਸ ਵੀ ਕੀਤਾ ਹੈ ਉੱਥੇ ਉਹਦਾ ਸੰਸਕਾਰ ਕਰਨਾ ਹੈ ਉਹਦੇ ਜੱਦੀ ਪਿੰਡ ਅਸੀਂ ਉੱਥੇ ਸਾਰੇ ਜਾ ਰਹੇ ਹਾਂ ਹੁਣ ਤਾਂ ਤਰਨਾ ਸਮਾਪਤ ਹੋ ਕੇ ਸਕਦਾ ਹੈ ਹਾਂਜੀ ਤਰਨਾ ਸਮਾਪਤ ਹੈ